ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕੁਝ ਜਾਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪੀਟਲ Firozpur ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਹੈ ਉਹ ਚੱਲਦਾ ਪਿਆ। ਪੁਲਿਸ ਨੇ ਜਿਹੜਾ ਵੀ ਇਸ ਮਾਮਲੇ ਦੀ ਸ਼ਿਕਾਇਤ ਮਿਲਣ ਦੇ ਆਧਾਰ ਤੇ ਮਾਮਲਾ ਜਿਹੜਾ ਉਹ ਦਰਜ ਕਰ ਲਿੱਤਾ ਗਿਆ ਵੀ ਕਰੀਬ ਬਾਰਾਂ ਬਾਈ ਨੇਮ ਤੇ ਚਾਰ ਤੋਂ ਪੰਜ ਜਿਹੜੇ ਅਣਪਛਾਤੀਆਂ ਦੇ ਖਿਲਾਫ ਜਿਹੜੇ ਆ ਇਹ ਮਾਮਲਾ ਦਰਜ ਕੀਤਾ ਗਿਆ। ਜਿਹੜੇ ਪੀੜਿਤ ਹੈ, ਜਿਨ੍ਹਾਂ ਦੇ ਬਿਆਨਾਂ ਤੇ ਮਾਮਲਾ ਦਰਜ ਹੋਇਆ, ਸਾਡੇ ਨਾਲ ਮੌਜੂਦ ਰਹੇ। ਇਹਨਾਂ ਨਾਲ ਗੱਲ ਕਰਦੇ ਹਾਂ ਵੀ ਆਖਿਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਜਿਹੜਾ ਸਾਰਾ ਬਵਾਲ ਹੋਇਆ ਤੇ ਜਿਹਦੇ ਝਗੜੇ ਦੇ ਦੌਰਾਨ ਜਿਹੜੇ ਆ ਉਹ ਕੁਝ ਜਾਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਮਾਮਲਾ ਸੀਗਾ ਵੀ ਜਿਸ ਕਰਕੇ ਝਗੜਾ ਹੋਇਆ ਤੇ ਤੁਹਾਨੂੰ ਜਿਹੜੀਆਂ ਸੱਟਾਂ ਵੱਜੀਆਂ?
ਹਾਂਜੀ, ਇਹ ਜੀ ਮੇਰਾ ਰਿਸ਼ਤਾ ਰੀਨਾ ਰਾਣੀ ਪੁੱਤਰੀ ਜਸਪਾਲ ਸਿੰਘ ਨਾਲ ਹੋਇਆ ਹੋਇਆ ਸੀ ਜੀ, ਕਿਉਂਕਿ ਅਸੀਂ ਕਾਲਜ ਟਾਈਮ ਦੇ, ਸਕੂਲ ਟਾਈਮ ਦੇ ਇਕੱਠੇ ਸੀਗੇ ਅਤੇ ਇਹ ਬਾਅਦ 'ਚ ਰਿਸ਼ਤੇ ਵਾਸਤੇ ਮੰਨ ਵੀ ਗਿਆ ਸੀ। ਫਿਰ ਇਹਨਾਂ ਨੇ ਨਾ ਕਰਤੀ, ਕਿਤੇ ਹੋਰ ਕਰਨ ਦੇ, ਕੁੜੀ ਦਾ ਹੋਰ ਕਿਤੇ ਕਰਦੇ ਸੀ, ਕੁੜੀ ਕਰਵਾ ਨਹੀਂ ਰਹੀ ਸੀ ਰਿਸ਼ਤਾ। ਉਸ ਨੂੰ ਲੈ ਕੇ ਇਹਨਾਂ ਨੇ ਮੇਰੇ ਨਾਲ ਲੜਾਈ ਕੀਤੀ ਹੈ ਜੀ। ਇਹਨਾਂ ਨੇ ਜਦੋਂ ਮੈਂ ਸ਼ਟਰਿੰਗ ਦਾ ਸਮਾਨ ਸ਼ਹਿਰ ਛੱਡਣ ਆ ਰਿਹਾ ਸੀ ਟਰੈਕਟਰ 'ਤੇ, ਅਤੇ ਇਹਨਾਂ ਨੇ ਦੋ ਗੱਡੀਆਂ ਪਿੱਛੋਂ ਅੱਗੇ ਲਾ ਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ। ਪਹਿਲਾਂ ਇਹਦੇ ਵਿੱਚੋਂ ਦੋ ਬੰਦੇ ਨਿਕਲੇ, ਸਵਿਫਟ ਕਾਲੇ ਰੰਗ ਦੀ ਗੱਡੀ ਸੀਗੀ, ਉਹਦੇ ਵਿੱਚ ਸੰਦੀਪ ਸਿੰਘ ਅਤੇ ਕੁਲਵਿੰਦਰ ਸਿੰਘ। ਇਹਨਾਂ ਨੇ ਗਾਲੀ ਗਲੋਚ ਕਰਦੇ ਹੋਏ ਵਿੱਚੋਂ ਨਿਕਲੇ ਰਾੜਾਂ ਲੈ ਕੇ ਜੀ, ਅਤੇ ਮੈਨੂੰ ਇੱਥੋਂ ਫੜ ਕੇ ਜੀ ਥੱਲੇ ਸੁੱਟ ਲਿਆ ਜੀ। ਉੱਥੇ ਬਹੁਤ ਗਵਾਹ ਨੇ ਜੀ ਮੌਕੇ 'ਤੇ ਜੀ, ਜਦੋਂ ਇਹ ਮੈਨੂੰ ਕੁੱਟ ਰਹੇ ਸੀ ਅਤੇ ਲੋਕਾਂ ਨੇ ਆ ਕੇ ਮੈਨੂੰ ਉੱਥੋਂ ਛੁਡਵਾਇਆ ਜੀ। ਫਿਰ ਜਦੋਂ ਅਸੀਂ ਘਰੇ ਆ ਰਹੇ ਸੀ ਤੇ ਇਹਨਾਂ ਨੇ ਰਸਤੇ ਵਿੱਚ ਅੱਗੋਂ ਕੰਬਾਈਨ ਲਾ ਕੇ ਅਤੇ ਇਹਨਾਂ ਨੇ ਬਹੁਤ ਘਰਾਂ ਕੋਲ ਆਪ ਆਪਦੇ ਹੀ ਘਰਾਂ ਕੋਲ ਬਹੁਤ ਕੁੱਟਮਾਰ ਕੀਤੀ। ਉੱਥੇ ਮੇਰੀ ਮੰਮੀ ਦਾ ਇਹਨਾਂ ਨੇ ਦੰਦ ਵੀ ਤੋੜਿਆ ਜੀ।
ਤੇ ਹੱਥ ਵੀ ਵੱਢ।
ਜੀ। ਫਿਰ ਉਸ ਤੋਂ ਬਾਅਦ ਜੀ ਜਦੋਂ ਅਸੀਂ ਇੱਥੇ ਮੋਹਤਬਰ ਬੰਦਿਆਂ ਨੇ ਸਾਨੂੰ ਐਡਮਿਟ ਕਰਵਾਇਆ ਜੀ, ਇੱਥੋਂ ਮੈਨੂੰ ਰੈਫਰ ਕਰ ਦਿੱਤਾ ਇਹਨਾਂ ਨੇ, ਅਤੇ ਫਿਰ ਮੇਰੀ ਮੰਮੀ ਨੂੰ ਇਹ ਜਿਹੜਾ ਦੰਦ ਸੀ ਇਹਨਾਂ ਨੇ ਛੁੱਟੀ ਦੇ ਦਿੱਤੀ ਹੋਈ ਸੀ। ਰੈਫਰ ਕੀਤਾ ਜੀ, ਸਾਡੇ ਕੋਲ ਪੈਸੇ ਨਹੀਂ ਸੀ ਅਤੇ ਅਸੀਂ ਘਰੋਂ ਪੈਸੇ ਲੈਣ ਲਈ ਜਾ ਰਹੇ ਸੀ ਅਤੇ ਰਸਤੇ ਵਿੱਚ ਇਹ ਆ ਰਹੇ ਸੀ ਅਤੇ ਇਹਨਾਂ ਨੇ ਗੱਡੀ ਇਹਨਾਂ ਦੀ ਸਕਾਰਪੀਓ ਨਵੀਂ ਹੈ ਜੀ, ਕਾਲੇ ਰੰਗ ਦੀ ਜੀ, ਉਹ ਇਹਨਾਂ ਨੇ ਅੱਗੋਂ ਲਾ ਕੇ ਜੀ ਇਹਨਾਂ ਨੇ ਮੇਰੇ ਨਾਲ ਫਿਰ ਦੁਬਾਰੀ ਤੀਸਰੀ ਵਾਰ ਕੁੱਟਮਾਰ ਕੀਤੀ ਅਤੇ ਉੱਥੇ ਮੇਰਾ ਹੱਥ ਵੱਢ ਦਿੱਤਾ ਇਹਨਾਂ ਨੇ, ਕਾਪਾ ਮਾਰ ਕੇ ਇਹਨਾਂ ਨੇ ਕਰਤਾ ਜੀ।
ਜਿਹੜੇ ਇਸ ਵਿੱਚ ਤੁਸੀਂ ਜ਼ਖਮੀ ਹੋਏ ਹੋ, ਇੰਨੀ ਕੀ ਰੰਜਿਸ਼ ਹੋ ਗਈ ਵੀ ਤੁਹਾਨੂੰ ਬਾਰ-ਬਾਰ ਤੁਹਾਡੇ ਤੇ ਜਿਹੜਾ ਹਮਲਾ ਕੀਤਾ ਗਿਆ ਤੇ ਤੁਹਾਨੂੰ ਜ਼ਖਮੀ ਕੀਤਾ ਗਿਆ?
ਇਹ ਜੀ ਵਿਆਹ ਦੇ ਚੱਕਰ 'ਚ ਹੈ ਜੀ। ਕੁੜੀ ਮੁੰਡਾ ਅਸੀਂ ਸਹਿਮਤ ਹਾਂ ਜੀ ਵਿਆਹ ਕਰਵਾਉਣ ਵਾਸਤੇ ਜੀ। ਕੁੜੀ ਵੀ ਮੇਰੇ ਨਾਲ ਸਹਿਮਤ ਸੀਗੀ। ਉਹ ਰਿਸ਼ਤਾ ਹੋਰ ਕਿਤੇ ਨਹੀਂ ਕਰਵਾ ਸੀ ਕਰਵਾ ਰਹੀ ਸੀ। ਵਾਰ-ਵਾਰ ਉਹ ਜੋ ਵੀ ਰਿਸ਼ਤਾ ਵੇਖਣ ਆਉਂਦੇ ਸੀ, ਉਹਨਾਂ ਨੂੰ ਕਹਿੰਦੀ ਸੀ ਵੀ ਮੈਂ ਉੱਥੇ ਹੀ ਵਿਆਹ ਕਰਵਾਉਣਾ, ਤਾਂ ਕਰਕੇ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਜੀ, ਜਾਨਲੇਵਾ ਹਮਲਾ। ਅਜੇ ਵੀ ਸਰ ਮੈਨੂੰ ਧਮਕੀਆਂ ਆ ਰਹੀਆਂ ਨੇ ਵੀ ਤੂੰ ਹੋਸਪਿਟਲ ਤੋਂ ਬਾਹਰ ਆ ਜਾ ਅਤੇ ਤੈਨੂੰ ਹੀ ਮਾਰ ਹੀ ਦੇਣਾ ਜੀ।
ਕਿੰਨੀਆਂ ਸੱਟਾਂ ਵੱਜੀਆਂ ਤੇ ਕਿੰਨੇ ਜਣਿਆਂ ਨੂੰ ਵੱਜੀਆਂ?
ਜੀ ਅਸੀਂ ਦੋਨੇ ਹੈ ਜੀ, ਸਾਨੂੰ ਮਾਂ ਪੁੱਤਰਾਂ ਨੂੰ ਸੱਟਾਂ ਵੱਜੀਆਂ ਜੀ।
ਇਸ ਮਾਮਲੇ ਦੇ ਵਿੱਚ ਲੜਕੇ ਦੀ ਜਿਹੜੀ ਆ ਮਾਂ ਨੂੰ ਵੀ ਸੱਟਾਂ ਵੱਜੀਆਂ ਨੇ। ਭੈਣ ਜੀ, ਤੁਹਾਡੇ ਨਾਲ ਕੀ ਹੋਇਆ ਜੀ?
ਇਹ ਮੈਂ ਆਪਦੇ ਲੜਕੇ ਨੂੰ ਥੱਲੋਂ ਕੰਪੈਨ ਦੇ ਜਾ ਕੇ ਕੱਢਿਆ ਹੈ ਤੇ ਉਦੋਂ ਮੇਰੇ ਤੇ ਇਹਨਾਂ ਡਾਂਗਾ ਮਾਰੀਆਂ ਨੇ ਮੋਢਿਆਂ ਤੇ, ਹੱਥਾਂ ਦੇ ਨਾਲ ਆਇਆ ਤਰ੍ਹਾਂ ਸੁੰਨ ਮਾਰ ਮਾਰ ਕੇ ਦੰਦ ਤੋੜਿਆ ਨੇ ਤੇ ਥੱਲੋਂ ਇਹਨਾਂ ਕੱਢਣ ਨਹੀਂ ਦਿੰਦੇ ਸੀ ਵੀ ਅਸੀਂ ਉੱਤੇ ਕੰਪੈਨ ਚੜਾ ਚੜਾਉਣੀ ਹੈ। ਉੱਤੇ ਜਸਪਾਲ ਸਿੰਘ ਜਦੋਂ ਚੜ੍ਹਿਆ ਨਾ ਕੰਪੈਨ ਤੇ, ਉਦੋਂ ਅਸੀਂ ਦੋਵਾਂ ਨੇ ਮਾਂ ਪੁੱਤਰਾਂ ਨੇ, ਛੋਟਾ ਮੁੰਡਾ ਮੇਰਾ ਤੇ ਥੱਲੋਂ ਖਿੱਚਿਆ ਇਹਨੂੰ, ਤਾਂ ਕਰਕੇ।
ਰੰਜਿਸ਼ ਕੀ ਸੀਗੀ ਵੀ ਜਿਹੜਾ ਇਹਨਾਂ ਉਹਨਾਂ ਨੇ ਹਮਲਾ ਕੀਤਾ ਵੀ ਤੁਹਾਡੇ?
ਉਹ ਕੁੜੀ ਦਾ ਹੈ ਜੀ, ਹਾਂ, ਕੁੜੀ ਦਾ ਹੈ ਸਾਰਾ ਮਸਲਾ। ਹਾਂ, ਵੀ ਉਹ ਕਿਤੇ ਹੋਰ ਸ਼ਾਦੀ ਨਹੀਂ ਕਰਵਾਉਂਦੀ ਸੀ, ਕਹਿੰਦੀ ਸੀ ਮੈਂ ਤਾਂ ਮਨਜੀਤ ਨਾਲ ਹੀ ਕਰਵਾਉਣੀ ਹੈ, ਇਸ ਕਰਕੇ।
ਤੇ ਕੁੜੀ ਨੂੰ ਹੁਣ ਵੀ
ਹਾਂ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਹੀ ਕਹਿੰਦੇ ਹਾਂ ਵੀ ਸਾਨੂੰ ਰਿਸ਼ਤਾ ਦੇ ਦੇਣਾ ਹੈ, ਉਹ ਜ਼ਰੂਰੀ ਹੈ। ਬਾਕੀ ਤਾਂ ਜੇ ਕਾਰਵਾਈ ਚੱਲਦੀ ਪਈ ਹੈ। ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ, ਕਿਉਂਕਿ ਅਜੇ ਵੀ ਧਮਕੀਆਂ ਦੇ ਰਹੇ ਨੇ ਵੀ ਤੇਰੇ ਮੁੰਡੇ ਨੂੰ ਮਾਰ ਹੀ ਦੇਣਾ ਹੈ।
ਸਖਤ ਤੋਂ ਸਖਤ ਕਾਰਵਾਈ ਡੱਕਰੇ ਕਰਨੇ ਆ ਜੀ।
ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਝਗੜਾ ਹੋਇਆ, ਉਹਦੇ ਦੌਰਾਨ ਦੇ ਵਿੱਚ ਇਹਨਾਂ ਜਿਹੜੇ ਮਾਂ ਪੁੱਤਰਾਂ ਨੂੰ ਜਿਹੜੀ ਆ ਸੱਟ ਵੱਜੀ ਆ, ਉਹ ਗੰਭੀਰ ਜ਼ਖਮੀ ਹੋ ਗਿਆ, ਜਿਨ੍ਹਾਂ ਦਾ ਹਸਪੀਟਲ ਵਿੱਚ ਜਿਹੜਾ ਇਲਾਜ ਆ ਉਹ ਚੱਲਦਾ ਪਿਆ। ਪੁਲਿਸ ਨੇ ਭਾਵੇਂ ਇਸ ਮਾਮਲੇ ਵਿੱਚ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਗਿਆ, ਲੇਕਿਨ ਵੀ ਕਹਿ ਸਕਦੇ ਆ ਵੀ ਅੱਗੋਂ ਜਿਹੜੀ ਆ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਚੱਲ ਸਕੇ ਵੀ ਆਖਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੀ ਕੁ ਸੱਚਾਈ ਨਹੀਂ ਹੈ, ਜਿਸ ਕਰਕੇ ਵੀ ਇਹ ਜਿਹੜਾ ਸਾਰਾ ਝਗੜਾ ਹੋਇਆ। ਤੁਹਾਨੂੰ ਅਸੀਂ ਤਸਵੀਰਾਂ ਪਹਿਲਾਂ ਦਿਖਾਉਂਦੇ ਹਾਂ ਵੀ ਜਿਹੜਾ ਦੰਦ ਹੈ ਜਿਹੜਾ ਤੋੜਿਆ ਗਿਆ, ਉਹ ਦੰਦ ਦੀ ਜਿਹੜੀ ਹੈ ਤਸਵੀਰ ਵੀ ਅਸੀਂ ਦਿਖਾਉਂਦੇ ਹਾਂ ਵੀ ਅੱਜ ਜਿਹੜਾ ਦੰਦ ਹੈ ਇਹ ਮਾਤਾ ਦਾ ਵੀ ਜਿਹੜਾ ਵੀ ਝਗੜੇ ਦੇ ਦੌਰਾਨ ਜਿਹੜਾ ਟੁੱਟ ਗਿਆ, ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਸ਼ਿਕਾਇਤ ਵੀ ਦਰਜ ਕਰਾਈ ਹੈ, ਤੇ ਜਿਹੜਾ ਮੁੰਡੇ ਨੂੰ ਜਿਹੜੀ ਆ ਬਾਂਹ ਤੇ ਜਿਹੜੀ ਸੱਟ ਵੱਜੀ ਹੈ ਤੇ ਉਹਦਾ ਜਿਹੜਾ ਫ੍ਰੈਕਚਰ ਹੈ ਉਹ ਬਾਂਹ ਤੇ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਹਨਾਂ ਹਾਲਾਤਾਂ ਵਿੱਚ ਸਮਝ ਸਕਦੇ ਹਾਂ ਵੀ ਜਿਹੜੀ ਇੱਕ ਰੰਜਿਸ਼ ਹੈ ਉਹ ਕਿਸੇ ਹੱਦ ਤੱਕ ਜਿਹੜੀ ਚਲੀ ਗਈ ਹੈ ਵੀ ਇੱਕ ਦੂਜੇ ਦੇ ਖੂਨ ਦੇ ਜਿਹੜੇ ਆ ਵੀ ਦੂਜੀ ਧਿਰ ਜਿਹੜੀ ਆ ਇੱਕ ਦੂਸਰੇ ਧਿਰ ਦੇ ਜਿਹੜੀ ਆ ਖੂਨ ਦੇ ਪਿਆਸੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਹੁਣ ਪੀੜ੍ਹੀ ਜਿਹੜੀ ਆ ਇਨਸਾਫ ਦੀ ਮੰਗ ਕਰਦੇ ਪਏ ਆ। ਭਾਵੇਂ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਹੈ ਤੇ ਅਗਲੀ ਅਹ, ਜਾਂਚ ਦੀ ਜਿਹੜੀ ਆ ਉਹ ਗੱਲ ਜ਼ਰੂਰ ਕੀਤੀ ਜਾ ਰਹੀ ਹੈ। ਹੁਣ ਦੇਖਣਾ ਵੀ ਉਹ ਜਿਹੜੇ ਪੀੜਿਤ ਹੈਗੇ ਆ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕਿਸ ਤਰ੍ਹਾਂ ਦੀ ਜਿਹੜੀ ਆ ਅਮ, ਵੀ ਕਾਰਵਾਈ ਜਿਹੜੀ ਆ ਪੁਲਿਸ ਜਿਹੜੀ ਆ ਅੱਗੋਂ ਜਿਹੜੀ ਆ ਸਾਹਮਣੇ ਲੈ ਕੇ ਆਂਦੀ ਆ, ਤਾਂ ਜੋ ਪਤਾ ਚੱਲ ਸਕੇ ਵੀ ਇਹ ਜਿਹੜੀ ਗੁੰਡਾਗਰਦੀ ਹੋਈ ਆ, ਇਹ ਗੁੰਡਾਗਰਦੀ ਨੂੰ ਠੱਲ ਕਿਸ ਤਰ੍ਹਾਂ ਪਾਈ ਜਾ ਸਕਦੀ ਆ ਤੇ ਗੁੰਡਾਗਰਦੀ ਦਾ ਆਖਿਰ ਮਕਸਦ ਕੀ ਸੀ, ਕਿਉਂਕਿ ਆਪਣੇ ਜਿਹੜੇ ਆਪਣੇ ਤਰਕ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ, ਲੇਕਿਨ ਪੂਰੀ ਸੱਚਾਈ ਆ ਪੁਲਿਸ ਖੰਗਾਲਣ ਦੀ ਕੋਸ਼ਿਸ਼ ਕਰਦੀ ਪਈ ਆ, ਤਾਂ ਜੋ ਕਾਰਵਾਈ ਨੂੰ ਜਿਹੜਾ ਹੋਰ ਅਮਲ ਚ ਲਿਆ ਕੇ ਉਹ ਹੋਰ ਜਿਹੜੀ ਆ ਸਖਤੀ ਦੇ ਨਾਲ ਜਿਹੜੇ ਆਰੋਪੀ ਨੇ ਉਹਨਾਂ ਦੇ ਜਿਹੜੀ ਆ ਉਹ ਕੀਤੀ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur. ਗੱਲ ਨੂੰ ਲੈ ਕੇ ਝਗੜਾ ਹੋਇਆ ਵੀ ਜਿਹੜੀ ਮਤਲਬ ਕਿ ਦੋਵੇਂ ਧਿਰਾਂ ਵਾਲੇ ਜਿਹੜੇ ਲੋਕ ਆ ਉਹ ਜ਼ਖਮੀ ਹੋਏ ਨੇ।
ਇਹ ਵੀਰ ਜੀ, ਜਿਹੜਾ ਗੱਗੂ ਹੈ ਨਾ, ਉਹ ਚੱਲਾ ਸੀ ਕੁੜੀ ਨੂੰ ਲੈਣ ਸਕੂਲ ਚੋਂ ਤੇ ਇਹਨੇ ਉਹਨੇ ਹਰਨ ਦਿੱਤਾ ਤੇ ਇਹ ਬਸ ਹਰਨ ਤੋਂ ਇਹਨੇ ਲੈਂਦਾ ਟਰੈਕਟਰ ਤੋਂ ਤੇ ਉਹਦੇ ਗਲ ਪੈ ਗਿਆ। ਜਿਹੜਾ ਇਹ ਆਪਣੇ ਸੁਖਵਿੰਦਰ ਹੈ, ਇਹ ਚੱਲੇ ਸੀ ਸਮਾਨ ਫਿਟਿੰਗ ਦਾ ਲੈਣ, ਮਿਸਤਰੀ ਲੱਗੇ ਹੋਏ ਸੀ ਸਾਡੇ ਘਰੇ, ਵੀ ਵੇਖਾ ਵੀ ਜਾ ਸਕਦਾ ਵੀ ਮਿਸਤਰੀ ਲੱਗੇ ਹੋਏ ਨੇ, ਪਲਸਤਰ ਕਰਨ ਲੱਗੇ ਨੇ। ਤੇ ਉਹ ਨਾ ਇਹਨਾਂ ਦਾ ਮੋਟਰਸਾਈਕਲ ਦੇ ਉੱਤੇ ਟਰੈਕਟਰ ਚੜਾ ਦਿੱਤਾ ਸੀ ਤੇ ਇੱਥੋਂ ਬਸ ਲੜਾਈ ਉੱਥੋਂ ਛੁੱਟ ਛੁੱਟ ਗਏ ਨੇ, ਲੜਾਈ ਹੋਈ ਮਾੜੀ ਮੋਟੀ ਵੀ, ਤੇ ਉੱਥੇ ਹੱਥੋਂ ਪੱਖੇ ਹੋਏ ਨੇ ਤੇ ਕੋਈ ਉੱਥੇ ਸੱਟ ਨਹੀਂ, ਕੋਈ ਕੁਛ ਨਹੀਂ। ਤੇ ਘਰੇ ਆ ਕੇ ਫਿਰ ਇਹਨੇ ਗੱਟੇ ਦੇ ਵਿੱਚ ਦਸਤੇ ਤੇ ਕੁਹਾੜੀਆਂ ਪਾਏ ਵੇ ਤੇ ਉਹ ਆ ਕੇ ਫਿਰ ਇਹਨਾਂ ਦੇ ਗਾਲ ਤੇ ਲਲਕਾਰੇ ਮਾਰਦਾ ਸੀ ਵੀ ਬਾਹਰ ਨਿਕਲੋ, ਬਾਹਰ ਨਿਕਲੋ, ਸਾਡਾ ਗੇਟ ਵੱਡਾ ਲੱਗਿਆ, ਅੰਦਰ ਕੋਈ ਬੰਦਾ ਨਹੀਂ ਵੜ ਸਕਦਾ। ਤੇ ਇਹਨੇ ਇਹਨਾਂ ਸੁਣਿਆ ਤੇ ਇਹ ਮੁੰਡੇ ਬਾਹਰ ਵੇਖਣ ਆਏ ਨੇ ਵੀ ਕੀ ਗੱਲ ਹੈ, ਵੀ ਕੌਣ ਹੈ, ਤੇ ਆਂਦਿਆਂ ਗਲ ਪੈ ਗਿਆ ਤੇ ਕੁਹਾੜੀ ਇਹਨੂੰ ਮਾਰੀ ਸੁਖਵਿੰਦਰ ਨੂੰ, ਤੇ ਹੱਥ ਤੇ ਵੀ ਮਾਰੀ ਸੀ ਤੇ ਸਿਰ 'ਚ ਵੀ ਮਾਰੀ ਸੀ, ਤੇ ਸੁਣਾਈ ਕੋਈ ਨਹੀਂ ਹੁੰਦੀ ਪਈ। ਤੇ ਜਿਹੜੇ ਜਨਾਨੀਆਂ ਤੇ ਉਹਦੀ ਮਾਂ ਤੇ ਹੈਗੀ ਕੋਈ ਨਹੀਂ ਸੀ, ਜਿਹੜਾ ਦੰਦ ਤੜਾਈ ਬੈਠਾ ਹੈ, ਇਹਦੀ ਮਾਂ ਕਿੱਥੇ ਗਈ ਸੀ? ਉਹ ਤਾਂ ਦਸ ਕਿਲੋਮੀਟਰ ਬਾਹਰ ਰਹਿੰਦੇ ਨੇ, ਖੇਤ ਰਹਿੰਦੇ ਨੇ, ਮਾਂ ਕਿੱਥੇ ਅਪੜਾਈਏ ਹੈ?
ਉਹਨਾਂ ਨੇ ਹੋਰ ਵੀ ਅਹ, ਦੋਸ਼ ਲਾਏ ਨੇ, ਮਤਲਬ ਕਿ ਤੁਹਾਡੇ ਵੱਲੋਂ ਝਗੜਾ ਕੀਤਾ।
ਹਾਂ, ਨਾ ਨਾ ਨਾ, ਸਾਡਾ ਕੋਈ ਰਿਸ਼ਤੇ ਰੁਸ਼ਤੇ ਦਾ ਕੋਈ ਰੋਲਾ ਨਹੀਂ ਹੈਗਾ। ਇਹ ਤਾਂ ਐਵੇਂ ਬਣਾਈ ਜਾਂਦਾ ਹੈ, ਸਰਕਾਰ ਬਣਾਈ ਜਾਂਦੀ ਜਾਂ ਵੱਡੇ ਬਣਾਈ ਜਾਂਦੇ ਨੇ, ਕਿਹੜਾ ਕੁਛ ਮਰਜ਼ੀ ਹੋ ਸਕਦਾ ਹੈ, ਪੈਸਾ ਦਿੱਤੀ ਖੜੇ ਨੇ, ਹੋਰ ਕੀ ਹੋਇਆ ਪਿਆ? ਕੁਛ ਵੀ ਨਹੀਂ ਹੋਇਆ, ਕੋਈ ਰਿਸ਼ਤੇ ਦਾ ਨਹੀਂ, ਕੁਛ ਨਹੀਂ ਹੈਗਾ। ਹਾਂ, ਐਵੇਂ ਕਹਿੰਦੀ ਭੈਣੀ ਵਿਆਹੀ ਵੀ ਭਾਨੇ ਵਾਲੇ ਤੋਂ, ਅਸੀਂ ਵੀ ਕਹਿ ਸਕਣੇ ਵੀ ਇਹਨਾਂ ਨਾਲ ਮੰਗੀ ਨਹੀਂ ਵੀ ਪਾਸੇ ਵੀ। ਇਹ ਤਾਂ ਐਵੇਂ ਜਲਾਮ ਲਾਵਣੇ, ਕਿੰਨੇ ਮਰਜ਼ੀ ਲਾਈ ਜਾਈਏ, ਜਲਾਮ ਕਿੰਨੇ ਮਰਜ਼ੀ ਲਾ ਲਓ ਚੰਗੇ ਭਲੇ ਬੰਦੇ ਨੂੰ, ਹੋਰ ਕੀ ਹੋ।
ਪਰ ਤੁਹਾਡੇ ਤੇ ਵੀ ਦੋਸ਼ ਲੱਗੇ ਨੇ ਵੀ ਤੁਹਾਡੇ ਜਿਹੜੇ ਬੰਦਿਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ, ਤਾਂ ਹੀ ਤੁਹਾਡੇ ਤੇ ਮਾਮਲਾ ਹੋਇਆ ਜੀ।
ਨਾ ਨਾ, ਉਹ ਫਿਰ ਇਹਨੇ ਨਾ ਕੁਹਾੜੀਆਂ ਮਾਰੀਆਂ ਨੇ ਤੇ ਫਿਰ ਇਹ ਵੀ ਬਾਹਰ ਨਿਕਲੇ ਨੇ, ਹੱਥੋਂ ਪੱਖੀ ਹੋਏ ਨੇ ਤੇ ਦਸਤੇ ਤੇ ਇਹ ਕੁਹਾੜੀਆਂ ਇਹ ਆਪ ਆਈ ਤੇ ਤਿੰਨ ਚਾਰ ਬੰਦੇ ਸੀ ਇਹਦੇ ਨਾਲ, ਇਹਦਾ ਭਣੋਈਆ ਵੀ ਹੈਗਾ ਸੀ ਭਾਨੇ ਵਾਲੇ ਵਿੱਚੋਂ ਨਾਲ, ਘੁੰਮਣ ਸਿੰਘ ਕਾ ਇਹ ਹੋਈ ਵੀ ਹਰਨ ਕਿਉਂ ਦਿੱਤਾ ਮੈਨੂੰ ਰਸਤਾ ਵੀ ਕਿਉਂ ਆਖਿਆ ਨੇ ਵੀ ਸਾਈਡ ਤੇ ਹੋ ਜਾ, ਆਹ ਕਾਰਨ ਹੈ, ਹੋਰ ਹਾਲ ਸਾਡੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ, ਕੋਈ ਕੁਛ ਨਹੀਂ ਹੈਗਾ ਕੋਈ ਵੀ।
ਕਾਰਨ ਕੀ ਰਿਹਾ ਲੜਾਈ ਦਾ?
ਫਿਰ ਇਹਨੇ ਗੇਟ ਦੇ ਅੱਗੇ ਆ ਕੇ ਕਰੂ ਹੋ ਕੇ ਫਿਰ ਇਹਨੇ ਜਾ ਕੇ ਦਸਤੇ ਕੁਹਾੜੀ ਫਿਰ ਲੈ ਗਏ, ਮੋਟਰਸਾਈਕਲ ਤੇ ਗਏ ਨੇ। ਹਾਂ।
ਮੇਰਾ ਨਾਮ ਸ਼ੀਲੋ ਹੈ, ਅਸੀਂ ਚਾਂਦੀ ਵਾਲੇ ਦੇ ਰਹਿਣ ਵਾਲੇ ਹਾਂ।
ਕਿੱਥੇ ਦੇ ਰਹਿਣ ਵਾਲੇ ਹੋ? ਜੋ ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕੀ ਤੁਹਾਡੇ ਲੜਕੇ ਨਾਲ ਕੁੱਟਮਾਰ ਹੋਈ, ਕੀ ਕਾਰਨ ਹੋ ਗਿਆ ਇਸ ਦਾ?
ਇਹ ਰੌਲਾ ਤਾਂ ਸਾਰਾ ਰਿਸ਼ਤੇ ਦਾ ਸੀ। ਜਦੋਂ ਮੈਂ ਇਹਨੂੰ ਕੰਪਾਈਂਡ ਦੇ ਥੱਲੋਂ ਕੱਢਣ ਗਈ, ਉਦੋਂ ਇਹਨਾਂ ਮੇਰੇ ਦੰਦ ਤੋੜਿਆ ਏ, ਮੋਢੇ ਤੇ ਸੱਟਾਂ ਲਾਈਆਂ ਨੇ, ਮੂੰਹ ਤੇ ਚਪੇੜਾਂ ਮਾਰੀਆਂ ਨੇ ਬਗੀਚੇ ਸਿੰਘ ਨੇ, ਓਮ ਪ੍ਰਕਾਸ਼ ਨੇ। ਤੇ ਮੇਰੇ ਮੁੰਡੇ ਦੇ ਉੱਤੇ ਗੱਡੀ ਜਦੋਂ ਕੰਪਾਈਂਡ ਚੜਾਉਣ ਲੱਗਾ ਏ, ਜਸਪਾਲ ਸਿੰਘ ਉੱਤੇ ਗਿਆ ਏ ਕੰਪਾਈਂਡ ਤੇ, ਤੇ ਮੈਂ ਉਦੋਂ ਭੱਜ ਕੇ ਮੁੰਡੇ ਨੂੰ ਅਸੀਂ ਖਿੱਚ ਕੇ ਬਾਹਰ ਕੱਢਿਆ ਏ, ਵੀ ਉੱਤੇ ਨਾ ਚੜ ਜਾਏ ਕੰਪਾਈਂਡ। ਇਸ ਕਰਕੇ ਸਾਰਾ ਰਿਸ਼ਤਾ ਰਿਸ਼ਤੇ ਦਾ ਹੀ ਰੌਲਾ ਸੀ।
ਹੂੰ।
ਹਾਂ,
ਰਿਸ਼ਤੇ ਕੀ ਮੁੰਡੇ ਦਾ ਕਿੱਥੋਂ ਮਤਲਬ ਇਹਦਾ ਹੋ ਗਿਆ?
ਰਿਸ਼ਤਾ ਜਦੋਂ ਇਹ ਜਦੋਂ ਕਾਲਜ ਪੜ੍ਹਦੇ ਸੀ ਉਦੋਂ ਦੀ ਇਹਨਾਂ ਦੀ ਗੱਲਬਾਤ ਚੱਲਦੀ ਸੀ। ਬਾਅਦ ਵਿੱਚ ਮੰਨ ਗਏ, ਇਹਨਾਂ ਰਿਸ਼ਤਾ ਕੀਤਾ ਵੀ ਏ। ਬਾਅਦ ਵਿੱਚ ਕਹਿੰਦੇ ਸੀ ਦੋ ਸਾਲ ਅਸੀਂ ਰੋਕ ਕੇ ਵਿਆਹ ਦੇਵਾਂਗੇ, ਤੇ ਜਦੋਂ ਮੌਕਾ ਆਇਆ ਇਹਨਾਂ ਨੇ ਰਿਸ਼ਤਾ ਸਾਡੇ ਨਾਲ ਨਹੀਂ ਕੀਤਾ। ਕੁੜੀ ਦਾ ਰਿਸ਼ਤਾ ਹੋਰ ਕਿਤੇ ਕਰ- ਕਰਦੇ ਸੀ, ਉਹ ਕਰਵਾਉਂਦੀ ਨਹੀਂ ਸੀ। ਕਹਿੰਦੀ ਸੀ ਮੈਂ ਤਾਂ ਮਨਜੀਤ ਨਾਲ ਹੀ ਸ਼ਾਦੀ ਕਰਾਉਣੀ।
ਇੱਕ ਦੂਜੇ ਨੂੰ ਚਾਹੁੰਦੇ ਸੀ ਕਿ ਦੋਵੇਂ?
ਹਾਂ, ਇਹ ਦੋਵੇਂ ਆਪਸ ਵਿੱਚ ਸਹਿਮਤ ਸੀ, ਅਸੀਂ ਵੀ ਸਹਿਮਤ ਸੀ, ਜਿਵੇਂ ਸਾਡਾ ਬੱਚਾ ਕਰੇਗਾ ਚਲੋ ਠੀਕ ਹੈ, ਮਨਪਸੰਦ।
ਹਾਂ, ਨਹੀਂ ਮੰਨੇ। ਬੜਾ ਇਹ ਸਭ ਵੱਡੇ ਵੱਡੇ ਬੰਦੇ ਪਾਏ ਆ ਰਿਸ਼ਤੇ ਵਾਸਤੇ, ਨਹੀਂ ਮੰਨਦੇ ਸੀ।
ਇਸ ਕਰਕੇ ਕੁੱਟਮਾਰ ਕੀਤੀ?
ਕੁੱਟ ਮਾਰ ਤਾਂ ਬਹੁਤ ਕੀਤੀ ਨੇ, ਇੱਕ ਤੇ ਨਾ ਮਾਰ ਕੇ ਸੁੱਟਤਾ ਹੈ।
ਤੁਹਾਡੇ ਵੀ ਮਾਰਿਆ ਨੇ?
ਹਾਂ, ਮੇਰੇ ਵੀ ਮਾਰਿਆ ਨੇ।
ਤੁਹਾਡੇ ਕੀ ਵੱਜਿਆ?
ਮੇਰੇ ਤੇ ਆ ਦੰਦ ਤੋੜਿਆ ਨੇ, ਮੋਢੇ ਤੇ ਸੱਟਾਂ ਲਾਈਆਂ ਨੇ।
ਕੋਈ ਛਡਾਉਣ ਗਏ ਸੀ?
ਹਾਂ। ਹਾਂ, ਮੈਂ ਇਹਨੂੰ ਕੰਬਾਈਨ ਦੇ ਥੱਲੋਂ, ਕਹਿੰਦੇ ਸੀ ਤੇਰਾ ਪੁੱਤਰ ਮਰ ਗਿਆ ਹੈ। ਮੈਂ ਇਹਨੂੰ ਲੈਣ ਗਈਆਂ, ਘਰੋਂ ਚੱਲ ਕੇ ਗਈਆਂ। ਹਾਂ, ਪਤਾ ਨਹੀਂ ਮੈਨੂੰ ਕੌਣ ਲੈ ਗਿਆ ਹੈ, ਮੋਟਰਸਾਈਕਲ ਤੇ ਲੈ ਗਿਆ ਹੈ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਸੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ। ਅਜੇ ਵੀ ਧਮਕੀਆਂ ਆ ਰਹੀਆਂ ਨੇ ਸਾਨੂੰ ਵੀ ਕਹਿੰਦੇ ਨੇ ਅਸੀਂ ਤੇਰੇ ਪੁੱਤਰ ਨੂੰ ਨਹੀਂ ਛੱਡਣਾ।
ਸਾਡੇ ਕੋਲ ਇੱਕ ਸਿਵਲ ਹਸਪੀਟਲ ਤੋਂ ਐਮਐਲਆਰ ਆਈ ਸੀ, ਜਿਹਦੇ ਸੰਬੰਧੀ ਸਾਡੇ ਚੌਂਕੀ ਇੰਚਾਰਜ ਏਐਸਆਈ ਸੁਖਵੀਰ ਸਿੰਘ ਨੇ ਜਿਹੜਾ ਇੰਜਰਡ ਸੀ ਉਹਦਾ ਬਿਆਨ ਕਲਮਬੰਦ ਕੀਤਾ ਤੇ ਬਿਆਨ ਕਲਮਬੰਦ ਕਰਨ ਤੋਂ ਬਾਅਦ ਅਸੀਂ ਜਿਹੜਾ ਉਹਦੀ ਤਿੰਨ ਸੌ ਅਠਾਰਾਂ ਨੰਬਰ ਐਫ ਆਈ ਆਰ ਦਰਜ ਕਰਤੀ ਹੈ ਤੇ ਉਹਦੀ ਜਿਹੜੀ ਅੱਗੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਐਜ਼ ਪਰ ਫੈਕਟ ਜਿਹੜਾ ਫਰਦਰ ਪ੍ਰੋਸੀਡਿੰਗ ਕੀਤੀ ਹੈ।
ਸਰ, ਕਾਰਨ ਕੀ ਰਿਹਾ ਜਿਹੜੀ ਕੁੱਟਮਾਰ ਕਰੀ?
ਇਹਨਾਂ ਦਾ ਆਪਸ ਵਿੱਚ ਪਿੰਡ ਦੀ ਪਾਰਟੀ ਬਾਜੀ ਵੀ ਹੈਗੀ ਹੈ, ਕੋਈ ਹੋਰ ਇੱਕ ਦੋ ਇਸ਼ੂ ਸੀ, ਉਹਦੀ ਵਜ੍ਹਾ ਕਰਕੇ ਇਹਨਾਂ ਦਾ ਜਿਹੜਾ ਆਪਸੀ ਲੜਾਈ ਝਗੜਾ ਹੋਇਆ ਤੇ ਉਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦੌਰਾਨ ਜਿੱਦਾਂ ਦੇ ਫੈਕਟ ਆਉਣਗੇ, ਉਹਦੇ ਮੁਤਾਬਕ ਅਸੀਂ ਜਿਹੜੀ ਅਗਲੀ ਕਾਰਵਾਈ ਕਰਦੇ ਹਾਂ।
ਸਰ, ਅਹ ਗ੍ਰਿਫਤਾਰੀ ਹੋਈ?
ਨਹੀਂ, ਫਿਲਹਾਲ ਗ੍ਰਿਫਤਾਰੀ ਨਹੀਂ ਹੋਈ। ਇਹਦੇ ਵਿੱਚ ਅਸੀਂ ਜਿਹੜਾ ਲਾਅ ਮੁਤਾਬਕ ਅਗਲੀ ਕਾਰਵਾਈ ਕਰ ਰਹੇ ਹਾਂ।